ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਪੜ੍ਹਾਂਗੇ ਜੀ ਅੱਧਕ ਬਾਰੇ। ਇਹ ਵੀ ਮੁਹਾਰਨੀ 'ਚ ਮੇਨ ਭੂਮਿਕਾ ਨਿਭਾਉਂਦਾ। ਜਿਵੇਂ ਉੱਪਰ ਜਿਹੜੇ ਅੱਖਰ ਦੇ ਨਾਲ ਬੋਲਣਾ ਹੁੰਦਾ, ਉਹਦੇ ਉੱਪਰ ਥੋੜ੍ਹੀ ਜਿਹੀ ਵੱਡੀ ਸਾਊਂਡ ਕੱਢਣੀ ਹੁੰਦੀ ਹੈ, ਭਾਰ ਦੇ ਕੇ ਬੋਲਣਾ ਹੁੰਦਾ ਹੈ। ਕਰਦੇ ਹਾਂ ਜੀ ਸ਼ੁਰੂ। ਆੜੇ ਪਰ ਅੱਧਕ, ਅ ਖੱਖਾ ਅੱਖ, ਹਾਹੇ ਪਰ ਅੱਧਕ ਹ ਥੱਥਾ ਹੱਥ, ਮੰਮੇ ਪਰ ਅੱਧਕ ਝੱਜਾ ਮੱਝ, ਕੱਕੇ ਪਰ ਅੱਧਕ ਦੱਦਾ ਕੱਦ, ਪੱਪੇ ਪਰ ਅੱਧਕ ਪ, ਖੱਖੇ ਕੰਨਾ ਖਾ ਪੱਖਾ। ਜੇ ਉੱਪਰ ਅੱਧਕ ਨਾ ਹੋਵੇ ਫਿਰ ਇਹ ਉਹ ਹੋ ਜਾਂਦਾ ਥੋੜ੍ਹਾ ਜਿਹਾ, ਜਿਵੇਂ ਰਾਰੇ ਪਰ ਅੱਧਕ ਸੱਸੇ ਕੰਨਾ ਰੱਸਾ ਕਹਿੰਦੇ, ਪਰ ਆਪਣਾ ਬਣ ਜਾਣਾ ਸੀਗਾ, ਅੱਧਕ ਨਾ ਹੁੰਦਾ, ਇਹ ਰਸਾ ਬਣ ਜਾਣਾ ਸੀਗਾ, ਰਸਾ। ਇਹਦੇ ਕਰਕੇ ਪਹਿਲੇ ਅੱਖਰ ਪਰ ਜਿਹਦੇ ਪਰ ਅੱਧਕ ਹੈ, ਥੋੜ੍ਹਾ ਜਿਹਾ ਭਾਰ ਦਿੰਦੇ ਹਾਂ ਆਪਾਂ, ਵਜਨ ਦੇ ਕੇ ਬੋਲੀਦਾ। ਚੱਚੇ ਪਰ ਅੱਧਕ ਕੱਕੇ ਬਿਹਾਰੀ ਕੀ ਚੱਕੀ ਚੱਕੀ, ਵਾਵੇ ਪਰ ਅੱਧਕ ਛੱਛੇ ਬੈਰੀ ਛੀ ਵੱਛੀ, ਕੱਕੇ ਪਰ ਅੱਧਕ ਚੱਚੇ ਬੈਰੀ ਚੀ ਕੱਚੀ, ਦੱਦੇ ਨੂੰ ਔਂਕੜ ਉੱਪਰ ਧੱਦਾ, ਉੱਪਰ ਅੱਧਕ ਧੱਦਾ ਦੁੱਧ, ਪੱਪੇ ਔਂਕੜ ਉੱਪਰ ਅੱਧਕ ਤੱਤਾ ਪੁੱਤ, ਰਾਰੇ ਨੂੰ ਔਂਕੜ ਉੱਪਰ ਅੱਧਕ ਖੱਖਾ ਰੁੱਖ, ਲੱਲੇ ਪਰ ਅੱਧਕ ਕੱਕਾ ੜਾੜਾ ਲੱਕੜ ਲੱਕੜ, ਮੰਮੇ ਪਰ ਅੱਧਕ ਛੱਛਾ ਰਾਰਾ ਮੱਛਰ ਮੱਛਰ, ਬੱਬੇ ਪਰ ਅੱਧਕ ਦੱਦਾ ਲੱਲਾ ਬੱਦਲ ਬੱਦਲ, ਛੱਛੇ ਪਰ ਅੱਧਕ ਪੱਪਾ ੜਾੜਾ ਛੱਪੜ ਛੱਪੜ, ਪੱਪੇ ਪਰ ਅੱਧਕ ਥੱਥਾ ਰਾਰਾ ਪੱਥਰ ਪੱਥਰ, ਢੱਡੇ ਪਰ ਅੱਧਕ ਕੱਕਾ ਣਾਣਾ ਢੱਕਣ ਢੱਕਣ। ਹੁਣ ਆ ਗਏ ਜੀ ਮੰਮੇ ਨੂੰ ਬਿਹਾਰੀ, ਮੰਮੇ ਨੂੰ ਸਿਹਾਰੀ ਉੱਪਰ ਅੱਧਕ ਤੱਤਾ ਰਾਰਾ ਮਿੱਤਰ ਮਿੱਤਰ, ਤੱਤੇ ਨੂੰ ਸਿਹਾਰੀ ਉੱਪਰ ਅੱਧਕ ਤੱਤਾ ਰਾਰਾ ਤੇਤਰ ਤਿੱਤਰ। ਹੁਣ ਬਿਹਾਰੀ ਆ ਗਈ, ਆਪਾਂ ਪਹਿਲਾਂ ਕਹਿਤਾ ਸੀਗਾ। ਬੱਬੇ ਪਰ ਅੱਧਕ ਕੱਕਾ ਰਾਰੇ ਨੂੰ ਬਿਹਾਰੀ, ਮੂਹਰੇ ਨੂੰ ਸੀਗੀ ਤੱਤੇ ਨੂੰ ਸਿਹਾਰੀ ਸੀਗੀ, ਬੱਬੇ ਨੂੰ ਬਿਹਾਰੀ, ਬੱਬੇ ਪਰ ਅੱਧਕ ਕੱਕਾ ਰਾਰਾ, ਬੱਬੇ ਪਰ ਅੱਧਕ ਕੱਕਾ ਰਾਰੇ ਨੂੰ ਬਿਹਾਰੀ ਰੀ ਬੱਕਰੀ ਬੱਕਰੀ, ਰਾਰੇ ਪਰ ਅੱਧਕ ਖੱਖਾ ੜਾੜੇ ਨੂੰ ਬਿਹਾਰੀ ਰਖੜੀ ਰੱਖੜੀ, ਫੱਫੇ ਨੂੰ ਔਂਕੜ ਉੱਪਰ ਅੱਧਕ ਫੱਫਾ ੜਾੜਾ ਫੁੱਫੜ ਫੁੱਫੜ, ਪੱਪੇ ਨੂੰ ਔਂਕੜ ਉੱਪਰ ਅੱਧਕ ਤੱਤਾ ਰਾਰਾ ਪੁੱਤਰ ਪੁੱਤਰ। ਹੁਣ ਪੜ੍ਹਦੇ ਹਾਂ ਇਹਦੇ ਨਾਲ ਦੀ ਕਹਾਣੀ ਅੱਧਕ ਦੇ ਨਾਲ ਦੀ।
ਕਰਦੇ ਹਾਂ। ਸੱਸੇ ਪਰ ਅੱਧਕ, ਜੱਜਾ ਨਾਣਾ ਸ ਜਣ, ਸੱਜਣ। ਆੜਾ ਤੱਤੇ ਲਾਵਾਂ ਤੇ, ਅਤੇ। ਗੱਗੇ ਪਰ ਅੱਧਕ, ਜੱਜਾ ਨਾਣਾ ਗ ਜਣ, ਗੱਜਣ। ਦੱਦੇ ਨੂੰ ਹੋੜਾ, ਵਾਵੇ ਲਾਵਾਂ ਵੇ, ਪਿੱਛੇ ਮਾੜੀ ਜਿਹੀ ਬਿੰਦੀ ਆ, ਦੋਵੇਂ ਨਹੀਂ ਦੋਵੇ ਪੜ੍ਹਨਾ ਸੀ, ਹੁਣ ਦੋਵੇਂ। ਪੱਪੇ ਪਰ ਅੱਧਕ, ਕੱਕੇ ਲਾਵਾਂ ਕੇ, ਪੱਕੇ। ਮੰਮੇ ਨੂੰ ਸਿਹਾਰੀ ਉੱਪਰ ਅੱਧਕ, ਤੱਤਾ ਰਾਰਾ, ਮੀਤਰ, ਮਿੱਤਰ। ਸੱਸਾ ਨੰਨਾ ਸੰਨ। ਊੜੇ ਔਂਕੜ ਊ, ਹਾਹਾ ਨੰਨੇ ਕੰਨਾ ਨਾ, ਉੱਪਰ ਬਿੰਦੀ, ਓਨਾ, ਉਹ ਨਾ। ਦੱਦੇ ਲਾਵਾਂ ਦੇ, ਘੱਗਾ ਰਾਰਾ ਘਰ, ਕੱਕੇ ਨੂੰ ਹੋੜਾ ਕੋ, ਲੱਲਾ ਕੋਲ। ਈੜੀ ਨੂੰ ਸਿਹਾਰੀ ਉੱਪਰ ਅੱਧਕ, ਕੱਕਾ ਇੱਕ, ਵਾਵੇ ਪਰ ਅੱਧਕ, ਡੱਡੇ ਕੰਨਾ ਡਾ, ਵੱਡਾ। ਛੱਛੇ ਪਰ ਅੱਧਕ, ਪੱਪਾ ਡਾੜਾ ਛੱਪੜ, ਹਾਹੇ ਲਾਵਾਂ ਹੈ। ਬੱਬੇ ਪਰ ਅੱਧਕ, ਦੱਦਾ ਲੱਲਾ ਬਦਲ, ਬੱਦਲ। ਬੱਬਾ ਰਾਰਾ ਸੱਸਾ ਨਾਣਾ ਬਰਸਣ, ਬਰਸਣ। ਨੰਨੇ ਕੰਨਾ ਨਾ, ਲੱਲਾ ਨਾਲ। ਛੱਛੇ ਪਰ ਅੱਧਕ, ਪੱਪਾ ਡਾੜਾ ਛੱਪੜ। ਨੰਨੇ ਪਰ ਅੱਧਕ, ਕੱਕੇ ਨੂੰ ਹੋੜਾ, ਨ ਕੋ, ਨੱਕੋ। ਨੰਨੇ ਪਰ ਅੱਧਕ, ਕੱਕਾ ਨੱਕ, ਨੱਕੋ ਨੱਕ। ਭੱਬਾ ਰਾਰਾ ਭਰ, ਜੱਜੇ ਨੂੰ ਕੰਨਾ ਉੱਪਰ ਬਿੰਦੀ, ਦੱਦੇ ਕੰਨਾ ਦਾ, ਜਾਂਦਾ, ਜਾਂਦਾ। ਹਾਹੇ ਨੂੰ ਦਲਾਵਾਂ ਹੈ। ਸੱਸੇ ਨੂੰ ਅੱਧਕ, ਜੱਜਾ ਨਾਣਾ ਸ ਜਣ, ਸੱਜਣ। ਆੜਾ ਤੱਤੇ ਲਾਵਾਂ ਤੇ, ਅਤੇ। ਗੱਗੇ ਪਰ ਅੱਧਕ, ਜੱਜਾ ਨਾਣਾ ਗ ਜ ਣ, ਗੱਜਣ। ਦੱਦੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਦੀ ਆਂ, ਦੀਆਂ। ਮੰਮੇ ਪਰ ਅੱਧਕ, ਝੱਜੇ ਨੂੰ ਕੰਨਾ ਝਾਂ, ਉੱਪਰ ਬਿੰਦੀ, ਮੱਝਾਂ, ਮੱਝਾਂ। ਛੱਛੇ ਪਰ ਅੱਧਕ, ਪੱਪਾ ੜਾੜਾ ਛੱਪੜ, ਛੱਪੜ। ਵਾਵੇ ਨੂੰ ਸਿਹਾਰੀ ਉੱਪਰ ਅੱਧਕ, ਚੱਚਾ ਵਿੱਚ, ਤੱਤਾ ਰਾਰਾ ਤਰ, ਰਾਰਾ ਹਾਹੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਪਰ ਬਿੰਦੀ, ਰਹੀਆਂ। ਸੱਸਾ ਨੰਨਾ ਸੰਨ। ਈੜੀ ਨੂੰ ਸਿਹਾਰੀ ਉੱਪਰ ਅੱਧਕ, ਈੜੀ ਨੂੰ ਸਿਹਾਰੀ, ਹਾਹਾ ਏ ਹੇ, ਮੰਮੇ ਪਰ ਅੱਧਕ, ਝੱਜੇ ਕੰਨਾ ਝਾਂ, ਮੱਝਾਂ। ਬੱਬਾ ਹਾਹੇ ਨੂੰ ਔਂਕੜ, ਤੱਤਾ ਬਹੁਤ, ਦੱਦੇ ਔਂਕੜੇ ਉੱਪਰ ਅੱਧਕ, ਤੱਦਾ ਦੁੱਧ। ਦੱਦੇ ਨੂੰ ਸਿਹਾਰੀ ਉੱਪਰ ਬਿੰਦੀ, ਦੱਦੇ ਨੂੰ ਬਿਹਾਰੀ, ਆੜੇ ਕੰਨਾ ਆ, ਉੱਪਰ ਬਿੰਦੀ, ਦਿੰਦੀਆਂ। ਹਾਹਾ ਨੰਨਾ ਹਨ। ਆਪਾਂ ਕਰਦੇ ਹਾਂ ਜੀ ਸ਼ੁਰੂ, ਇੱਕ ਵਾਰੀ ਫੇਰ ਪੜ੍ਹਦੇ ਹਾਂ ਸਾਰੀ।
ਸੱਜਣ ਅਤੇ ਗੱਜਣ ਦੋਵੇਂ ਪੱਕੇ ਮਿੱਤਰ ਸਨ। ਉਹਨਾਂ ਦੇ ਘਰ ਕੋਲ ਇੱਕ ਵੱਡਾ ਛੱਪੜ ਹੈ। ਬੱਦਲ ਬਰਸਣ ਨਾਲ ਛੱਪੜ ਨੱਕੋ ਨੱਕ ਭਰ ਜਾਂਦਾ ਹੈ। ਸੱਜਣ ਅਤੇ ਗੱਜਣ ਦੀਆਂ ਮੱਝਾਂ ਛੱਪੜ ਵਿੱਚ ਤਰ ਰਹੀਆਂ ਹਨ। ਇਹ ਮੱਝਾਂ ਬਹੁਤ ਦੁੱਧ ਦਿੰਦੀਆਂ ਹਨ। ਇਹ ਸੀਗੀ ਜੀ ਆਪਣੀ ਅੱਧਕ ਵਾਲੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਹੋਰ ਵੀਡੀਓ 'ਚ ਮਿਲਦੇ ਹਾਂ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਬੱਚਿਆਂ ਨੂੰ ਪੜ੍ਹਾਓ ਤੇ ਆਪ ਵੀ Punjabi ਸਿੱਖੋ।